ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਚਾਰ ਤੋਂ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਕਿੰਨੇ ਸਿਸਟਮ ਪੰਜਾਬ ਦੇ ਵਿੱਚ ਆ ਸਕਦੇ ਆ, ਪੰਜਾਬ ਦੇ ਮੌਸਮ ਤੇ ਉਹਦਾ ਕੀ ਅਸਰ ਹੋਊਗਾ, ਪੰਜਾਬ ਦੇ ਕਿਸਾਨਾਂ ਲਈ ਕੀ ਨਵੀਂ ਅਪਡੇਟ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਜਿਹੜੀ ਧੁੰਦ ਇਸ ਵਕਤ ਚੱਲ ਰਹੀ ਆ ਇਹ ਕਿੰਨੇ ਦਿਨ ਤੱਕ ਜਾਰੀ ਰਹੂਗੀ ਤੇ ਪੰਜਾਬ ਦੇ ਵਿੱਚ ਜਿਹੜੀ ਕੋਲਡ ਡੇ ਕੰਡੀਸ਼ਨ ਦੀ ਸਿਚੁਏਸ਼ਨ ਬਣੀ ਹੋਈ ਆ ਉਹ ਜਾਰੀ ਰਹੂਗੀ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਰੋਕਥਾਮ ਲੱਗੂਗੀ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ ਤਾਂ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਬੱਦਲਵਾਈ ਆ ਜ਼ਬਰਦਸਤ ਤਰੀਕੇ ਨਾਲ ਆਕਾਸ਼ ਤੇ ਛਾਈ ਹੋਈ ਆ ਤੇ ਧੁੰਦ ਆ ਜਿਹੜੀ ਉਹ ਦਿੱਲੀ, ਉੱਤਰ ਪ੍ਰਦੇਸ਼, ਹਰਿਆਣਾ, ਪੰਜਾਬ, ਰਾਜਸਥਾਨ ਦੇ ਕੁਝ ਭਾਗ ਤੇ ਇਸ ਤੋਂ ਬਿਨਾਂ ਹਿਮਾਚਲ ਪ੍ਰਦੇਸ਼, ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਛਾਈ ਹੋਈ ਆ। ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਧੁੰਦ ਆ ਜਿਹੜੀ ਉਹ ਪੈ ਰਹੀ ਆ ਤੇ ਕੋਲਡ ਡੇ ਕੰਡੀਸ਼ਨ ਆ ਜਿਹੜੀ ਉਹ ਪਿਛਲੇ ਤਿੰਨ ਦਿਨ ਤੋਂ ਜਾਰੀ ਆ। ਪਰਸੋਂ ਵੀ ਬਹੁਤ ਜ਼ਬਰਦਸਤ ਠੰਡ ਸੀ, ਲੇਕਿਨ ਕੱਲ੍ਹ ਥੋੜ੍ਹੀ ਜਿਹੀ ਨਿਜਾਤ ਸੀ, ਪਰ ਅੱਜ ਰਾਤ ਦੀ ਤੇ ਅੱਜ ਦਿਨ ਸਵੇਰ ਹੁੰਦੇ ਸਾਰ ਹੀ ਸਾਰਾ ਦਿਨ ਪੂਰਾ ਦਿਨ ਕੋਲਡ ਡੇ ਕੰਡੀਸ਼ਨ ਰਹੀ ਆ। ਟੈਂਪਰੇਚਰ ਆ ਜਿਹੜਾ ਉਹ ਚੌਦਾਂ, ਪੰਦਰਾਂ, ਸੋਲਾਂ ਡਿਗਰੀ ਤੱਕ ਜਿਹੜਾ ਨਿਰਧਾਰਤ ਰਿਹਾ, ਜਿਹਦੇ ਕਰਕੇ ਕੋਲਡ ਡੇ ਕੰਡੀਸ਼ਨ ਦਿਨ ਵੇਲੇ ਹੀ ਬਣੀ ਹੋਈ ਆ। ਕਾਰਨ ਆ ਬੱਦਲ ਛਾਏ ਹੋਏ ਆ, ਧੁੰਦ ਪਈ ਹੋਈ ਆ, ਸੂਰਜ ਨਿਕਲ ਨਹੀਂ ਰਿਹਾ, ਜਿਹਦੇ ਕਰਕੇ ਠਾਰੀ ਆ ਜਿਹੜੀ ਉਹ ਵੱਧ ਰਹੀ ਆ। ਦੂਸਰੇ ਪਾਸੇ ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਪੰਜਾਬ ਤੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਵਾਲਾ, ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨਾ ਜਿਹੜਾ ਇੱਕ Western disturbance ਆ ਜੰਮੂ ਕਸ਼ਮੀਰ ਦੇ ਭਾਗਾਂ ਤੇ ਪਹੁੰਚ ਚੁੱਕਿਆ, ਜਿਹਦੇ ਕਰਕੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਇਹਨਾਂ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਸਨੋਫਾਲ ਆ ਜਿਹੜੀ ਉਹ ਹੋ ਸਕਦੀ ਆ ਤੇ ਕੁਝ ਥਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਵੀ ਬਣੀ ਹੋਈ ਆ ਆਉਣ ਵਾਲੀ ਇੱਕੀ ਤਰੀਕ, ਬਾਈ ਤਰੀਕ ਤੇ ਤੇਈ ਤਰੀਕ ਤੱਕ। ਜੇਕਰ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਇਹਦੇ ਨਾਲ ਇਹ ਸਿਸਟਮ ਦੇ ਨਾਲ ਪੰਜਾਬ ਤੇ ਕੀ ਅਸਰ ਹੋਊਗਾ? ਪੰਜਾਬ ਦੇ ਭਾਗਾਂ ਦੇ ਉੱਤੇ ਬੱਦਲਵਾਈ ਆ ਜਿਹੜੀ ਉਹ ਸੰਘਣੇ ਲੈਵਲ ਦੀ ਛਾ ਸਕਦੀ ਹੈ ਕੱਲ੍ਹ ਨੂੰ ਤੇ ਕੁਝ ਭਾਗਾਂ ਦੇ ਵਿੱਚ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਕੁਝ ਭਾਗ ਆ, ਗੁਰਦਾਸਪੁਰ, ਪਠਾਨਕੋਟ, ਰੋਪੜ, ਨੰਗਲ, ਮੋਹਾਲੀ, ਚੰਡੀਗੜ੍ਹ ਜਾਂ ਇੱਧਰਲੇ ਪਾਸੇ ਹੋ ਸਕਦਾ ਫਿਰੋਜ਼ਪੁਰ, ਫਰੀਦਕੋਟ ਦੇ ਕੁਝ ਭਾਗ ਸ਼ਾਮਲ ਹੋ ਜਾਣ। ਇਹਨਾਂ 'ਚ ਕੋਈ ਹਲਕੀ ਫੁਲਕੀ ਗਤੀਵਿਧੀ ਹੈ, ਜਿਵੇਂ ਕਿ ਆਪਾਂ ਕਹਿ ਦਈਏ ਬੂੰਦਾਬਾਂਦੀ ਜਾਂ ਹਲਕੇ ਦਰਜੇ ਦੀ ਵਰਖਾ ਹੋ ਸਕਦੀ ਹੈ। ਪੰਜਾਬ ਦੇ ਜਿਹੜੇ ਬਾਕੀ ਹਿੱਸੇ ਆ ਉਹਨਾਂ 'ਚ ਜ਼ਬਰਦਸਤ ਬੱਦਲਵਾਈ ਰਹੂਗੀ, ਕਿਤੇ ਕਿਤੇ ਬੂੰਦਾਬਾਂਦੀ ਜਾਂ ਹਲਕੀ ਵਰਖਾ ਹੋ ਸਕਦੀ ਹੈ। ਜ਼ਿਆਦਾ ਵੱਡੇ ਚਾਂਸ ਵਰਖਾ ਦੇ ਹੈ ਨਹੀਂ ਗੇ, ਪਰ ਕਿਤੇ ਨਾ ਕਿਤੇ ਹਲਕੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਪੰਜਾਬ ਦੇ ਜ਼ਿਆਦਾਤਰ ਭਾਗਾਂ 'ਚ।
ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਤੇ ਨਾਲ ਦੀ ਨਾਲ ਰਾਜਸਥਾਨ ਦੇ ਉੱਤਰ ਪੱਛਮੀ ਇਲਾਕਿਆਂ 'ਚ ਵਰਖਾ ਜਿਹੜੀ ਉਹ ਹੋਣ ਦੀ ਘੱਟ ਸੰਭਾਵਨਾ। ਇੱਥੇ ਸੰਘਣੀ ਤੋਂ ਬਹੁਤ ਸੰਘਣੀ ਧੁੰਦ ਅਤੇ ਕੋਹਰਾ ਜਿਹੜਾ ਉਸੇ ਤਰ੍ਹਾਂ ਛਾਇਆ ਰਹੂ। ਪੰਜਾਬ ਦੇ ਵਿੱਚ ਵੀ ਜ਼ਬਰਦਸਤ ਧੁੰਦ ਕੋਹਰਾ ਜਿਹੜਾ ਅੱਜ ਰਾਤ ਤੋਂ ਫੇਰ ਜ਼ਬਰਦਸਤ ਤਰੀਕੇ ਨਾਲ ਛਾਊਗਾ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਵੀ ਜ਼ਬਰਦਸਤ ਤਰੀਕੇ ਨਾਲ ਧੁੰਦ ਆ ਜਿਹੜੀ ਉਹ ਪਊਗੀ। ਤੇਈ ਤਰੀਕ ਤੱਕ ਇਹ ਧੁੰਦ ਦੇ ਜਿਹੜੇ ਰਹਿਣ ਦੇ ਆਸਾਰ ਆ ਬਣੇ ਹੋਏ ਆ। ਉਸ ਤੋਂ ਬਾਅਦ ਹੋ ਸਕਦਾ ਇੱਕ ਅੱਧਾ ਦਿਨ ਥੋੜ੍ਹੀ ਬਹੁਤੀ ਧੁੱਪ ਨਿਕਲੇ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਉਸ ਤੋਂ ਬਾਅਦ ਪੱਚੀ ਤੋਂ ਸਤਾਈ ਤਰੀਕ ਦੇ ਦਰਮਿਆਨ ਇੱਕ ਹੋਰ ਆ ਰਿਹਾ। ਹੋ ਸਕਦਾ ਉਹਦੇ ਕਰਕੇ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਫੇਰ ਦੁਬਾਰਾ ਬਰਫ਼ਬਾਰੀ ਆ ਜਿਹੜੀ ਜਾਂ ਵਰਖਾ ਹੋਵੇ, ਪਰ ਪੰਜਾਬ ਤੇ ਹਾਲੇ ਤੱਕ ਉਹਦਾ ਕੋਈ ਅਸਰ ਖਾਸ ਦਿਖ ਨਹੀਂ ਰਿਹਾ। ਪਰ ਪੱਚੀ ਤਰੀਕ ਨੂੰ ਬੱਦਲਵਾਈ ਜ਼ਰੂਰ ਆ ਜਿਹੜੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜੇਕਰ ਆਪਾਂ ਮਹੀਨੇ ਦੇ ਐਂਡ ਦੀ ਗੱਲ ਕਰੀਏ, ਜਾਣੀ ਕਿ ਤੀਹ ਇਕੱਤੀ ਤਰੀਕ ਦੀ, ਇੱਕ ਵੈਸਟਰਨ ਡਿਸਟਰਬੈਂਸ ਉਨੱਤੀ, ਤੀਹ, ਇਕੱਤੀ ਤਰੀਕ ਨੂੰ ਵੀ ਉੱਤਰੀ ਭਾਰਤ ਦੇ ਵਿੱਚ ਆ ਰਿਹਾ। ਉਹਦੇ ਕਰਕੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਵਰਖਾ ਤੇ ਬਰਫ਼ਬਾਰੀ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋਣ ਦੀ ਸੰਭਾਵਨਾ, ਪਰ ਉਦੋਂ ਚਾਂਸ ਬਣ ਰਿਹਾ ਵੀ ਪੰਜਾਬ ਤੇ ਹਰਿਆਣਾ ਤੇ ਦਿੱਲੀ ਤੇ ਉੱਤਰ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਵੀ ਵਰਖਾ ਜਿਹੜੀ ਉਹ ਹੋ ਜਾਵੇ ਤੇ ਖਾੜੀ ਬੰਗਾਲ ਦੇ ਵਿੱਚ ਵੀ ਇੱਕ ਜ਼ਬਰਦਸਤ ਤਰੀਕੇ ਨਾਲ ਚੱਕਰਵਾਤ ਆ ਜਿਹੜਾ ਆਉਣ ਦੀ ਸੰਭਾਵਨਾ। ਉਹਦੀ ਜੋ ਵੀ ਅਪਡੇਟ ਹੋਊਗੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਜਾਣੀ ਕਿ ਕੁੱਲ ਮਿਲਾ ਕੇ ਬਾਈ ਤਰੀਕ ਤੋਂ ਲੈ ਕੇ ਇੱਕੀ ਬਾਈ ਤਰੀਕ ਤੋਂ ਲੈ ਕੇ ਤਿੰਨ ਸਿਸਟਮ ਆ ਜਿਹੜੇ ਉਹ ਆ ਸਕਦੇ ਆ ਉੱਤਰ ਭਾਰਤ ਦੇ ਵਿੱਚ। ਪਹਿਲਾ ਜੋ ਮੌਜੂਦਾ ਚੱਲ ਰਿਹਾ, ਇਹ ਬਾਈ ਤੇਈ ਤਰੀਕ ਨੂੰ ਖਤਮ ਹੋ ਜਾਣਾ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਦੂਸਰਾ ਸਿਸਟਮ ਆ ਰਿਹਾ, ਉਹ ਪੱਚੀ, ਛੱਬੀ, ਸਤਾਈ ਤੱਕ ਚੱਲ ਸਕਦਾ ਤੇ ਲਾਸਟ ਵਾਲਾ ਸਿਸਟਮ ਆ ਜਿਹੜਾ ਉਹ ਉਨੱਤੀ ਤਰੀਕ ਨੂੰ ਆਉਣ ਦੀ ਸੰਭਾਵਨਾ, ਜਿਹਦੇ ਕਰਕੇ ਉੱਤਰ ਭਾਰਤ ਦੇ ਵਿੱਚ ਜ਼ਬਰਦਸਤ ਵਰਖਾ ਜਾਂ ਬਰਫ਼ਬਾਰੀ ਦੀ ਸੰਭਾਵਨਾ ਬਣ ਰਹੀ ਆ। ਉਹਦੀ ਜੋ ਵੀ ਅਪਡੇਟ ਹੋਊਗੀ, ਉਹਦੇ 'ਚ ਵਾਧਾ ਘਾਟਾ ਹੁੰਦਾ, ਉਹ ਆਪਾਂ ਤੁਹਾਨੂੰ ਦੱਸਾਂਗੇ। ਪਰ ਹਾਲੇ ਕਿਸਾਨ ਵੀਰਾਂ ਲਈ ਨਿਰਾਸ਼ਾਜਨਕ ਹੀ ਆ ਮੌਸਮ, ਕਿਉਂਕਿ ਧੁੰਦ ਕੋਹਰਾ ਜ਼ਬਰਦਸਤ ਤਰੀਕੇ ਨਾਲ, ਪਰ ਮੀਂਹ ਜਿਹੜੀ ਲੋੜ ਆ ਫਸਲ ਨੂੰ, ਜਿਹਦੇ ਕਰਕੇ ਫਸਲ ਨੇ ਜ਼ਬਰਦਸਤ ਤਰੀਕੇ ਦੇ ਨਾਲ ਚੱਲਣਾ ਵਾ, ਪ੍ਰਫੁੱਲਤ ਹੋਣਾ ਵਾ, ਉਹ ਜਿਹੜਾ ਮੀਂਹ ਆ ਉਹਦੀ ਹਲੇ ਉਡੀਕ ਆ ਜਿਹੜੀ ਉਹ ਇਸੇ ਤਰ੍ਹਾਂ ਬਣੀ ਹੋਈ ਆ। ਪਰ ਫਿਲਹਾਲ ਮੌਸਮ ਇਸੇ ਤਰ੍ਹਾਂ ਰਹੂਗਾ। ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦੀ ਜਿਹੜੇ ਦਿਵਸ ਵਾ ਉਹ ਚੱਲ ਰਹੇ ਨੇ। ਠੰਡ ਆ ਇਕੱਤੀ ਤਰੀਕ ਤੱਕ ਪੂਰੀ ਤਰ੍ਹਾਂ ਜ਼ਬਰਦਸਤ ਤਰੀਕੇ ਨਾਲ ਬਰਕਰਾਰ ਰਹੂਗੀ। ਇਹ ਵੈਸਟਰਨ ਡਿਸਟਰਬੈਂਸ ਦੇ ਜਾਣ ਤੋਂ ਬਾਅਦ ਵੀ ਟੈਂਪਰੇਚਰ ਆ ਜਿਹੜਾ ਉਹ ਇੱਕਦਮ ਘਟਣਗੇ, ਜਿਹਦੇ ਕਰਕੇ ਠੰਡ ਆ ਜਿਹੜਾ ਉਹ ਹੋਰ ਵਧੂਗੀ ਤੇ ਤਾਪਮਾਨ ਆ ਜਿਹੜੇ ਉਹ ਜ਼ੀਰੋ ਇੱਕ ਡਿਗਰੀ ਤੱਕ ਆਉਣ ਦੀ ਸੰਭਾਵਨਾ ਬਣੀ ਹੋਈ ਆ। ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਉਹ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।